ਅੱਛਾ, ਐਦਾਂ ਦਾ ਕਿਹੜਾ ਦਰਖਤ ਆ ਜਿਹਨੂੰ ਲੱਕੜੀ ਨਹੀਂ ਹੁੰਦੀ? ਦੇਖਿਆ ਕੋਈ ਦਰਖਤ ਐਦਾਂ ਦਾ?
ਨਹੀਂ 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 ਨਹੀਂ।
ਦੂਸਰਾ ਮਨੀ ਪਲਾਂਟ।
ਐਦਾਂ ਦਾ ਕਿਹੜਾ ਦਰਖਤ ਵਾ ਜਿਹਨੂੰ ਲੱਕੜੀ ਨਹੀਂ ਹੁੰਦੀ?
ਸਾਰੇ ਦਰਖਤ ਇਦਾਂ ਦੇ ਹੀ ਆ ਜਿਹਨੂੰ ਲੱਕੜੀ ਨਹੀਂ ਹੁੰਦੀ।
ਲੱਕੜੀ ਤਾਂ ਸਾਰਿਆਂ ਨੂੰ ਹੁੰਦੀ ਆ। ਦਰਖਤ ਦੱਸਣਾ ਵਾ ਜਿਹਨੂੰ ਲੱਕੜੀ ਨਹੀਂ ਹੁੰਦੀ।
ਬੰਦਾ ਵੀ ਹੋ ਸਕਦਾ, ਬੰਦਾ ਵੀ ਹੋ ਸਕਦਾ। ਉਹ ਕਮਲ ਦਾ ਫੁੱਲ ਲਾ ਲਓ, ਲੱਕੜੀ ਥੋੜ੍ਹਾ ਹੁੰਦੀ ਉਹਨੂੰ।
ਸੇਬ ਦਾ ਦਰਖਤ।
ਐਲੋਵੇਰਾ ਲੱਗੀ, ਉਹਨੂੰ ਵੀ ਨਹੀਂ ਹੁੰਦੀ ਲੱਕੜ।
ਬਈ ਤੁਸੀਂ ਦੱਸੋ ਸਹੀ ਆ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਛਾ ਭਈਆ, ਐਦਾਂ ਦਾ ਕਿਹੜਾ ਪੇੜ ਆ ਜਿਹਦੇ ਵਿੱਚ ਲੱਕੜੀ ਨਹੀਂ ਹੁੰਦੀ?
ਉਹ ਕੇਲਾ ਹੈਗਾ, ਕੇਲਾ।
ਹੈਂ?
ਕੇਲਾ।
ਇਹ ਕਿੱਦਾਂ ਤੁਹਾਨੂੰ ਪਤਾ?
ਇਹ ਕੇਲੇ में ਲੱਕੜੀ ਨਹੀਂ ਹੁੰਦੀ ਹੈ।
ਹੈਂ, ਪੱਕਾ?
ਹਾਂ, ਪੱਕਾ।
ਐਦਾਂ ਦਾ ਕਿਹੜਾ ਦਰਖਤ ਵਾ ਜਿਹਨੂੰ ਲੱਕੜੀ ਨਹੀਂ ਹੁੰਦੀ?
ਏਦਾਂ ਦਾ ਕਿਹੜਾ ਦਰਖਤ? ਦਰਖਤ ਨੂੰ ਹਰ ਇੱਕ ਨੂੰ ਹੀ ਲੱਕੜੀ ਹੁੰਦੀ ਆ।
ਨਹੀਂ, ਐਦਾਂ ਦਾ ਵੀ ਆ ਜਿਹਨੂੰ ਪੱਤੇ ਹੀ ਹੁੰਦੇ ਆ, ਲੱਕੜੀ ਨਹੀਂ ਹੁੰਦੀ।
ਉਹ ਤਾਂ ਮੈਂ ਨਹੀਂ ਕੁਛ ਕਹਿ ਸਕਦੀ।
ਗੈਸ ਲਾਓ ਤਾਂ, ਕੋਈ ਆਈਡੀਆ ਲਾਓ। ਘਰ ਦੇ ਵਿੱਚ ਹੈਗਾ ਕੋਈ ਦਰਖਤ?
ਹਾਂ, ਦੂਸਰਾ ਮਨੀ ਪਲਾਂਟ।
ਨਹੀਂ।
ਹਾਂ।
ਇਹ ਰੁੱਖ ਆ ਵੱਡਾ ਸਾਰਾ।
ਨਹੀਂ।
ਫਲ ਵੀ ਲੱਗਦੇ ਆ ਇਹਨੂੰ।
ਅੱਛਾ, ਨਹੀਂ, ਉਹਦਾ ਨਹੀਂ ਮੈਨੂੰ ਪਤਾ।
ਨਹੀਂ ਪਤਾ, ਸਹੀ। ਅੱਛਾ, ਐਦਾਂ ਦਾ ਕਿਹੜਾ ਦਰਖਤ ਆ ਜਿਹਨੂੰ ਲੱਕੜੀ ਨਹੀਂ ਹੁੰਦੀ? ਦੇਖਿਆ ਕੋਈ ਦਰਖਤ ਐਦਾਂ ਦਾ?
ਨਹੀਂ ਨਹੀਂ।
ਕੋਈ ਗੈਸ ਲਗਾਓ ਤਾਂ।
ਹੈਗਾ ਬਾਈ ਕੇਲਾ। ਕੇਲਾ ਜੀ।
ਤੁਸੀਂ ਦੱਸੋ।
ਬਾਬਾ, ਪੱਤੇ ਤਾਂ ਹੁੰਦਾ ਹੀ ਆ।
ਕਈਆਂ ਨੂੰ ਪੱਤੇ ਹੀ ਹੁੰਦੇ ਆ, ਬਿਲਕੁਲ।
ਇੱਦਾਂ ਦਾ ਪਤਾ ਨਹੀਂ।
ਤੁਹਾਡੇ ਤੋਂ ਜਵਾਬ ਜਾਣਨਾ, ਇਹਨਾਂ ਨੇ ਤਾਂ ਦੱਸਤਾ। ਕੋਈ ਆਲੇ ਦੁਆਲੇ ਨਿਗਾਹ ਮਾਰ ਲਓ।
ਲੱਕੜੀਆਂ ਤਾਂ ਸਾਰਿਆਂ ਨੂੰ ਹੈਗੀਆਂ ਹੀ ਆ।
ਕੋਈ ਇਦਾਂ ਦਾ ਵੀ ਜਿਹਨੂੰ ਨਹੀਂ ਹੋਵੇ।
ਪਤਾ ਕਿਹੜਾ ਆ ਗਿਆ ਹੋਰ?
ਕੋਈ ਗੈਸ।
ਤੇ ਕੇਲਾ ਹੀ ਆ ਹੁਣ, ਹੋਰ ਤਾਂ ਹੈ ਨਹੀਂ ਕੋਈ।
ਠੀਕ। ਐਦਾਂ ਦਾ ਐਦਾਂ ਦਾ ਕਿਹੜਾ ਦਰਖਤ ਵਾ ਜਿਹਨੂੰ ਲੱਕੜੀ ਨਹੀਂ ਹੁੰਦੀ?
ਸਾਰੇ ਦਰਖਤ ਇਦਾਂ ਦੇ ਹੀ ਆ ਜਿਹਨੂੰ ਲੱਕੜੀ ਨਹੀਂ ਹੁੰਦੀ।
ਲੱਕੜੀ ਤਾਂ ਸਾਰਿਆਂ ਨੂੰ ਹੁੰਦੀ ਆ।
ਅੱਛਾ, ਲੱਕੜੀ ਲੱਕੜੀ ਕਹਿੰਦੇ ਕਰੇ।
ਨਹੀਂ ਹੁੰਦੀ। ਨਹੀਂ ਨਹੀਂ, ਲੱਕੜੀ ਨਹੀਂ ਹੁੰਦੀ। ਸੋਚੋ ਤਾਂ, ਐਨੇ ਦਰਖਤ ਵਾ, ਕੋਈ ਲਾਓ ਤਾਂ ਦਿਮਾਗ, ਕਿਹੜਾ ਹੋ ਸਕਦਾ? ਸ਼ਾਇਦ ਉਹਨੂੰ ਪੱਤੇ ਹੀ ਪੱਤੇ ਹੁੰਦੇ ਹੋਣ।
ਬੰਦਾ ਵੀ ਹੋ ਸਕਦਾ, ਦਰਖਤ ਹੀ ਹੈ ਬੰਦਾ ਵੀ।
ਦਰਖਤ ਦੱਸਣਾ ਵਾ ਜਿਹਨੂੰ ਲੱਕੜੀ ਨਹੀਂ ਹੁੰਦੀ।
ਉਹ ਕਮਲ ਦਾ ਫੁੱਲ ਲਾ ਲਓ, ਲੱਕੜੀ ਥੋੜ੍ਹਾ ਹੁੰਦੀ ਉਹਨੂੰ, ਹਨਾ? ਠੀਕ ਹੈ ਜੀ।
ਬਈ ਤੁਸੀਂ ਦੱਸੋ ਸਹੀ ਆ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਛਾ, ਇਦਾਂ ਦਾ ਕਿਹੜਾ ਪੇੜ ਆ ਜਿਹਨੂੰ ਲੱਕੜੀ ਨਹੀਂ ਲੱਗਦੀ?
ਲੱਕੜੀ ਨਹੀਂ ਲੱਗਦੀ, ਕੇਲਾ।
ਕੇਲਾ। ਤੁਸੀਂ ਕੀ ਕਹੋਗੇ? ਕੋਈ ਗੈਸ ਮਾਰ ਲਓ ਤਾਂ।
ਕਿਹੜਾ ਪੇੜ ਹੈ ਜਿਹਨੂੰ ਲੱਕੜੀ ਨਹੀਂ ਲੱਗਦੀ?
ਜਿਹਨੂੰ ਲੱਕੜੀ ਨਹੀਂ ਹੁੰਦੀ।
ਸੇਬ ਦਾ ਦਰਖਤ, ਸੇਬ।
ਉਧਰ ਦੇਖ ਕੇ ਬੋਲੋ।
ਸੇਬ ਦਾ ਦਰਖਤ।
ਸਾਡਾ ਜਵਾਬ ਸਹੀ ਸੀ। ਐਦਾਂ ਦਾ ਕਿਹੜਾ ਦਰਖਤ ਆ ਜਿਹਨੂੰ ਲੱਕੜੀ ਨਹੀਂ ਹੁੰਦੀ?
ਹਰੇਕ ਨੂੰ ਹੁੰਦੀ ਲੱਕੜੀ ਤਾਂ।
ਨਹੀਂ, ਕਈਆਂ ਨੂੰ ਪੱਤੇ ਹੁੰਦੇ ਆ, ਕਈਆਂ ਨੂੰ ਫੁੱਲੇ ਹੀ ਹੁੰਦੇ ਆ। ਇਹ ਦਰਖਤ ਕਿਹੜਾ ਹੋਊਗਾ? ਕੋਈ ਆਈਡੀਆ ਲਗਾਓ।
ਆਈਡੀ ਹੁਣ ਸਾਰਿਆਂ ਨੂੰ।
ਘਰ ਦੇ ਵਿੱਚ ਹੈਗੇ ਦਰਖਤ?
ਹਾਂਜੀ।
ਹਵੇਲੀ 'ਚ ਕਿਹੜੇ ਆ?
ਐਲੋਵੇਰਾ ਲੱਗੀ, ਉਹਨੂੰ ਵੀ ਨਹੀਂ ਹੁੰਦੀ ਲੱਕੜ।
ਹੋਰ?
ਹੋਰ ਬਸ, ਹੁੰਦੀ ਸਾਰਿਆਂ ਨੂੰ ਵੈਸੇ ਤਾਂ।
ਵੀ ਇਹ ਕਹਿੰਦੇ ਐਲੋਵੇਰਾ ਸਹੀ ਆ ਜਾਂ ਨਹੀਂ, ਦੱਸਿਓ ਜ਼ਰੂਰ।